ਜਉ ਗੁਰਦੇਉ ਸਦਾ ਸ਼ਾਬਾਸ਼ ਸ਼ਾਬਾਸ਼। ਜੋ ਗਿਆਨ ਮਿਲ ਜਾਏ ਸਦਾ ਹੀ ਸ਼ਾਬਾਸ਼ ਹੈ ਉਹਦੀ, ਸਦਾ ਹੀ ਜਿੱਤ ਹੈ। ਜਿੱਤ ਨੂੰ ਕਹਿੰਦੇ ਨੇ ਸ਼ਾਬਾਸ਼। ਜੇ ਜਿੱਤ ਗਿਆ ਜਿਹੜਾ ਉਹੀ ਸ਼ਾਬਾਸ਼ ਹੈ, ਜਿਹੜਾ ਹਾਰ ਗਿਆ ਉਹਦੀ ਕਾਹਦੀ ਸ਼ਾਬਾਸ਼ ਹੈ? ਸਦਾ ਜਿੱਤ ਹੈ ਉਹਦੀ, ਸਦਾ ਹੀ ਫਤਿਹ ਹੈ, ਹਰ ਮੈਦਾਨ ਫਤਿਹ ਹੈ। ਸਦਾ ਸ਼ਾਬਾਸ਼ ਹੈ, ਹਰ ਮੈਦਾਨ ਫਤਿਹ ਹੈ। ਜਿਹਨੂੰ ਹਰ ਮੈਦਾਨ ਫਤਿਹ ਕਹਿੰਦੇ ਨੇ ਨਾ, ਉਹ ਸਦਾ ਸ਼ਾਬਾਸ਼ ਹੈ, ਉਹਦੀ ਹਰ ਮੈਦਾਨ ਫਤਿਹ ਹੈ। ਜਿੱਥੇ ਵੀ ਚਰਚਾ ਕਰਨ ਜਾਊ ਫਤਿਹ ਕਰਕੇ ਆਊਗਾ, ਚਾਹੇ ਜੋਗੀ ਹੋਵੇ, ਚਾਹੇ ਸੰਨਿਆਸੀ ਹੋਵੇ, ਉਦਾਸੀ ਹੋਵੇ, ਕੁਛ ਹੋਵੇ, ਜਿਹੜੀ ਵੀ ਮਨਮਤ ਨਾਲ ਜਾ ਕੇ ਚਰਚਾ ਕਰੂ ਫਤਿਹ ਕਰਕੇ ਆਊਗਾ, ਸਦਾ ਸ਼ਾਬਾਸ਼।
ਜਉ ਗੁਰਦੇਉ ਸਦਾ ਬੈਰਾਗੀ।
ਆ ਦੇਖੋ, ਜਉ ਗੁਰਦੇਉ ਸਦਾ ਬੈਰਾਗੀ। ਜੇ ਗਿਆਨ ਮਿਲ ਜਾਏ ਸਦਾ ਬੈਰਾਗੀ ਹੈ। ਗਿਆਨ ਨਾਲੇ ਸਭ ਕੁਝ ਹੈ, ਸਭ ਕੁਝ ਗਿਆਨ ਨਾਲੇ ਹੈ। ਗਿਆਨ ਮਾਰਗ ਹੈ, ਮਾਰਗ ਹੈ ਗਿਆਨ ਮਾਰਗ, ਹਰ ਪ੍ਰਾਪਤੀ ਗਿਆਨ ਨਾਲ ਹੈ।
ਹਰ ਪ੍ਰਾਪਤੀ ਗਿਆਨ ਨਾਲ,
ਹਾਂਜੀ, ਬੈਰਾਗੀ ਵੀ ਨਹੀਂ ਹੋ ਸਕਦਾ
ਜਉ ਗੁਰਦੇਉ ਗਿਆਨ ਤੋਂ, ਜਉ ਗੁਰਦੇਉ ਤਾਂ ਸਦਾ ਬੈਰਾਗੀ।
ਉਹ ਬੰਦਾ ਬਹਾਦਰ ਬੈਰਾਗੀ ਸੀ, ਗਿਆਨ ਹੈ ਨਹੀਂ ਸੀ, ਬੈਰਾਗੀ ਵੀ ਨਹੀਂ ਹੋ ਸਕਿਆ। ਜੇ ਬੈਰਾਗੀ ਹੁੰਦਾ ਫਿਰ ਛੱਡ ਕਾਹਤੇ ਦਿੱਤਾ ਬੈਰਾਗ ਉਹਨੇ? ਫਿਰ ਜੰਗ ਕਰਨ ਕਿਉਂ ਆ ਗਿਆ, ਸਿਪਾਹੀ ਕਿਉਂ ਹੋ ਗਿਆ, ਤਲਵਾਰ ਕਿਉਂ ਪਾ ਲਈ, ਫਿਰ ਉਹ ਟੋਪ ਕਿਉਂ ਰੱਖ ਲਿਆ ਬਾਦਸ਼ਾਹ ਦੇ ਕਹੇ ਤੇ? ਬੈਰਾਗੀ ਵੀ ਨਹੀਂ ਹੋ ਸਕਿਆ। ਨਾ ਬੈਰਾਗੀ ਸੀ, ਨਾ ਤਿਆਗੀ ਸੀ, ਨਾ ਜੋਗੀ ਸੀ, ਕੁਛ ਵੀ ਨਹੀਂ ਸੀ ਉਹ। ਉਹ ਯਾਰ ਬਹਾਦਰ ਬਹਾਦਰ ਉਹ ਬਹਾਦਰ ਆਦਮੀ ਕਹੀ ਜਾਂਦੇ ਨੇ। ਇੱਕ ਜਿਹੜਾ ਤੂੰ ਤੀਰ ਚਲਾਇਆ, ਮਿਰਗੀ ਮਰ ਗਈ, ਉਹਦੇ ਬੱਚੇ ਸੀ ਪੇਟ 'ਚ, ਉਹਦੇ ਨਾਲ ਭੈਭੀਤ ਹੋ ਗਿਆ ਤੂੰ ਦੇਖ ਕੇ। ਤੂੰ ਜੰਗ ਕਰਨ ਦੇ ਕਾਬਲ ਨਹੀਂ ਸੀ ਬੰਦਾ ਉਹ, ਤਾਂ ਭੇਜਣਾ ਪੈ ਗਿਆ। ਇਸੇ ਕਰਕੇ ਜੇ ਜੰਗ ਹੋ ਰਹੀ ਹੈ ਪਿੱਛੇ ਬੈਠਾ, ਡਰਪੋਕ ਕਿਸਮ ਦਾ ਆਦਮੀ ਸੀ, ਤਾਂ ਹੀ ਹੱਥ ਖੜੇ ਕਰਕੇ ਉਹ ਹੋ ਗਿਆ
ਸਰੈਂਡਰ।
ਉਹ ਤਾਂ ਜਿੰਨਾ ਚਿਰ ਖਾਲਸਾ ਰਿਹਾ ਨਾਲ ਉਨਾ ਚਿਰ ਰਿਹਾ, ਜਾਂ ਖਾਲਸਾ ਪਰੇ ਹੋ ਗਿਆ ਥੰਮੀ ਨਿਕਲ ਗਈ। ਅੱਠ ਸੌ ਕੁਛ ਆਦਮੀ ਨਾਲ ਹੱਥ ਖੜੇ ਕਰਕੇ ਸਰੈਂਡਰ ਹੋ ਗਿਆ ਤੂੰ। ਉਹ ਕਹਿੰਦੇ ਨੇ ਬਹਾਦਰ ਸੀ। ਓਏ ਅੱਤਵਾਦੀ ਨੇ ਛੋਟੇ ਛੋਟੇ ਜਵਾਕ ਇਹ ਨਹੀਂ ਮੰਨਦੇ, ਮਰ ਜਾਂਦੇ ਨੇ, ਪੁਲਿਸ ਆਲੇ ਦੁਆਲੇ ਹੁੰਦੀ ਗੋਲੀ ਚਲਾਈ ਜਾਂਦੇ ਕਈ ਕਈ ਦਿਨ। ਉਹਦਾ ਇੰਨਾ ਵੀ ਦਲੇਰ ਹੈ ਨਹੀਂ ਸੀ, ਲੱਖਾਂ ਹੀ ਬੰਦੇ ਨੇ ਉਹਦੇ ਨਾਲ ਚੰਗੇ ਦਲੇਰ, ਐਵੇਂ ਹਾਈਲਾਈਟ ਕਰੀ ਜਾਂਦੇ ਨੇ। ਕੀ ਫਾਇਦਾ ਇਹਨਾਂ ਗੱਲਾਂ ਦਾ? ਤੁਹਾਡੇ ਕਹੇ ਤੇ ਦਲੇਰ ਹੋ ਜੂਗਾ, ਉਹ ਕਲੰਕ ਕੌਣ ਮਿਟਾਊਗਾ ਜਿਹੜਾ ਸਰੈਂਡਰ ਹੋਇਆ? ਉਹ ਅਸਲ 'ਚ ਆਪ ਜਿਹੜੇ ਨੇ ਨਾ, ਆਪ ਮੂਜੀ ਨੇ ਸਾਰੇ। ਉਹਨੂੰ ਬਹਾਦਰ ਕਹਿਣ ਵਾਲੇ ਆਪ ਡਰਪੋਕ ਨੇ ਸਾਰੇ, ਖੁਦ ਡਰਪੋਕ ਨੇ। ਮੌਤ ਨੂੰ ਗਲੇ ਲਾਉਣ ਵਾਲਾ ਇਹਨਾਂ 'ਚ ਕੋਈ ਵੀ ਨਹੀਂ। ਜਿਹੜਾ ਮੌਤ ਨੂੰ ਗਲ ਲਾਉਣ ਵਾਲਾ ਉਹ ਉਹਨੂੰ ਨਹੀਂ ਮੰਨ ਸਕਦਾ ਬਹਾਦਰ। ਜਿਹੜਾ ਮੌਤ ਤੋਂ ਡਰਦਾ ਹੈ ਜਾਂ ਉਹਦੇ ਅਸਲ 'ਚ ਉਹਨੇ ਤਾਂ ਵੋਟਾਂ ਲੈਣੀਆਂ ਨੇ, ਬਾਦਲ ਨੇ ਪੀ ਕੀ ਲੈਣਾ, ਬੈਰਾਗੀਆਂ ਦੀਆਂ ਵੋਟਾਂ ਲੈਣੀਆਂ ਨੇ, ਤਾਂ ਕਰ ਦਿੰਦੇ ਨੇ ਇਹ। ਇਹ ਤਾਂ ਆਪਣੇ ਮਤਲਬ ਦੀਆਂ ਗੱਲਾਂ ਨੇ, ਨਾ ਕਿਸੇ ਨੂੰ ਇਹ ਕੁਛ ਮੰਨਣ। ਅੰਦਰ ਅੰਦਰ ਉਹਦਾ ਗੁਰੂ ਨੂੰ ਕੱਖ ਨਹੀਂ ਮੰਨਦੇ ਇਹ। ਬੰਦੇ ਬੈਰਾਗੀ ਨੂੰ ਕੀ ਮੰਨਣਾ? ਇਹ ਨਹੀਂ ਕਿਸੇ ਨੂੰ ਕੁਛ ਮੰਨਦੇ ਮਾਇਆ ਤੇ ਬਿਨਾਂ। ਇਹਨਾਂ ਦਾ ਸਭ ਕੁਰਸੀ ਹੈ, ਕੁਰਸੀ ਉਹਨਾਂ ਦਾ ਧਰਮ ਹੈ, ਕੁਰਸੀ ਇਹਨਾਂ ਦੀ ਮਾਂ, ਕੁਰਸੀ ਉਹ ਬਾਪ, ਕੁਰਸੀ ਉਹ ਦੇਵੀ, ਕੁਰਸੀ ਉਹ ਦੇਵਤਾ, ਸਭ ਕੋ ਕੁਰਸੀ ਹੈ ਇਹਨਾਂ ਦੀ, ਹੋਰ ਕੁਛ ਵੀ ਨਹੀਂ। ਕੁਰਸੀ ਆ ਪੈਸਾ, ਬਾਕੀ ਸਭ ਪਖੰਡ ਹੈ। ਹਾਂਜੀ।
ਜਉ ਗੁਰਦੇਉ ਪਰ ਨਿੰਦਾ ਤਿਆਗੀ।
ਜੋ ਗੁਰਦੇਉ ਪਰ ਨਿੰਦਾ ਤਿਆਗੀ। ਜੇ ਗਿਆਨ ਮਿਲ ਜਾ ਦੂਏ ਦੀ ਨਿੰਦਿਆ ਕਰਨ ਦੀ ਲੋੜ ਨਹੀਂ। ਇਹਦਾ ਮਤਲਬ ਇਹ ਨਹੀਂ ਵੀ ਸੱਚ ਨਹੀਂ ਦੱਸਦਾ, ਇਹ ਕੋਈ ਨਿੰਦਿਆ ਨਹੀਂ ਹੈ, ਹੈ ਹੀ ਨਹੀਂ ਸੀ ਉਹ। ਗਲਤ ਪ੍ਰਚਾਰ ਕੀਤਾ ਜਾਂਦਾ ਬਹਾਦਰੀ ਦਾ ਉਹਦਾ। ਬਹਾਦਰ ਆਦਮੀ ਸ਼ਿਕਾਰ ਮਾਰ ਕੇ ਕੰਬਦਾ ਨਹੀਂ ਹੁੰਦਾ। ਯਾਰ ਜਿਹੜਾ ਮੁਰਗੀ ਦੇ ਬੱਚਿਆਂ ਨੂੰ ਦੇਖ ਕੇ ਤੜਫ ਗਿਆ, ਛੱਡ ਗਿਆ, ਬੈਰਾਗੀ ਹੋ ਗਿਆ, ਉਹ ਦੁਬਾਰਾ ਕਿਵੇਂ ਲੜ ਸਕਦਾ ਸੀ ਜੰਗ ਦੇ ਵਿੱਚ? ਉਹ ਤਾਂ ਲੜੇ ਨਹੀਂ ਸਕਦਾ ਦੁਬਾਰਾ, ਕਾਬਲ ਨਹੀਂ ਸੀ ਲੜਨ ਦੇ, ਨਾ ਹੀ ਉਹ ਲੜਿਆ।
ਨਾ ਹੀ ਲੜਿਆ, ਨਾ ਹੀ ਲੜਿਆ।
ਉਹਦਾ ਇੱਕ ਉਹ ਦਿਖਾਇਆ ਹੋਇਆ ਸੀ ਐਵੇਂ ਮੂਹਰੇ, ਉਹਦੀ ਲੋੜ ਸੀ। ਉਹਨੇ ਕਿਹਾ ਵੀ ਹੈ ਵੀ ਤੁਹਾਡਾ ਕੰਮ ਸੀ ਮੇਰੇ ਜੁੰਮੇ, ਮੈਂ ਨਾ ਤੁਹਾਡਾ ਸਿੱਖ ਪਹਿਲਾਂ ਸੀ, ਨਾ ਮੈਂ ਤੁਹਾਡਾ ਸਿੱਖ ਹੋਣਾ।
ਉਹ ਚਿੱਠੀ ਲਿਖੀ ਮਾਤਾ ਜੀ ਨੇ
ਉਹ ਚਿੱਠੀ ਹੈ ਮਾਤਾ ਨੂੰ ਲਿਖੀ ਉਹਨੇ ਵੀ ਮੈਂ ਇੱਕ ਜੁੰਮੇ ਕੰਮ ਲਾਇਆ ਸੀ ਤੁਹਾਡਾ, ਉਹ ਕੰਮ ਮੈਂ ਕਰਤਾ, ਹੁਣ ਮੈਂ ਜੋ ਮਰਜ਼ੀ ਕਰਾਂ, ਮੈਂ ਰਾਜ ਕਾਇਮ ਕਰਾਂ ਨਾ ਕਰਾਂ, ਤੁਹਾਡਾ ਇਹ 'ਚ ਕੋਈ ਦਖਲ ਨਹੀਂ। ਉਹ ਕਹਿੰਦੇ ਠੀਕ ਹੈ। ਇਸ ਕਰਕੇ ਬੰਦੇ ਬਾਹਰ ਨੂੰ ਛੁਡਾਇਆ ਨਹੀਂ ਮਾਤਾ ਨੇ। ਜਾ ਕਹਿੰਦਾ ਮੈਂ ਤੁਹਾਡਾ ਸਿੱਖ ਹੀ ਨਹੀਂ, ਅਸੀਂ ਕਿਉਂ ਛੁਡਾਈਏ? ਦਿੱਲੀ ਵਾਲਿਆਂ ਨੇ ਕਿਹਾ ਵੀ ਜਿਹੜਾ ਤੁਹਾਡਾ ਸਿੱਖ ਹੈ ਉਹਨੂੰ ਛੁਡਾ ਲਓ। ਜਾਂ ਮਾਤਾ ਨੇ ਕਿਹਾ ਵੀ ਤੂੰ ਕਿਲ੍ਹਾ ਛੱਡ ਦੇ, ਅਸੀਂ ਨਹੀਂ ਲੜਨਾ, ਗੜ੍ਹੀ ਛੱਡ ਦੇ। ਉਹ ਕਹਿੰਦਾ ਮੈਂ ਨਹੀਂ ਛੱਡਦਾ। ਬਾਬਾ ਬਨੌ ਸਿੰਘ ਨਹੀਂ ਛੱਡ ਗਏ। ਸਰਕਾਰ ਨੂੰ ਕਹਿਣਾ ਸੀ ਅਸੀਂ ਵੀ ਜੋ ਕਮਿਟਮੈਂਟ ਕੀਤੀ ਸੀ ਦਸਮ ਪਾਤਸ਼ਾਹ ਨੇ, ਰਾਜ ਨਹੀਂ ਕਾਇਮ ਕਰਨਾ, ਅਸੀਂ ਆਪਣੇ ਸਜ਼ਾ ਦੇਣੀ ਹੈ।
ਮੁਲਜ਼ਮਾਂ
ਜਿਨ੍ਹਾਂ ਨੇ ਗਲਤੀਆਂ ਕੀਤੀਆਂ ਸਜ਼ਾ ਦੇਣੀ ਹੈ, ਸਜ਼ਾ ਦੇ ਚੁੱਕੇ। ਉਹ ਕਹਿੰਦੇ ਸਜ਼ਾ ਦਿੱਤੀ ਗਈ, ਸਜ਼ਾ ਦੇਣ ਵਿੱਚ ਸਰਕਾਰ ਨੇ ਤੁਹਾਡਾ ਸਾਥ ਦਿੱਤਾ ਪੂਰਾ ਇਮਾਨਦਾਰੀ ਨਾਲ। ਹੁਣ ਤੁਸੀਂ ਜਿਹੜਾ ਸਰਕਾਰ ਨੂੰ ਪਰੇਸ਼ਾਨ ਕਰ ਰਹੇ ਹੋ, ਸੈਂਟਰ ਗਵਰਨਮੈਂਟ ਨੂੰ, ਰਾਜ ਕਾਇਮ ਕਰਕੇ, ਇਹ ਬੰਦ ਕਰੋ। ਗੱਲ ਤਾਂ ਆਹ ਸੀ। ਇਹ ਗੱਲ ਲੁਕੋ ਕੌਣ ਰਿਹਾ? ਮੀਣੇ ਲੁਕੋ ਰਹੇ ਨੇ ਜਿਹੜੇ ਬਾਈ ਧਾਰੀਏ ਰਾਜਿਆਂ ਦੇ ਸੀ ਨਾ ਏਜੰਟ, ਉਹ ਲੁਕੋ ਰਹੇ ਨੇ ਇਹ ਗੱਲ ਨੂੰ। ਸੱਚ ਇਹ ਹੈ। ਮਾਤਾ ਨੇ ਕਿਹਾ ਠੀਕ ਹੈ, ਦਿੱਲੀ 'ਚ ਮਾਤਾ ਬੈਠੀ ਹੈ, ਉਹ ਮਾਤਾ ਨੂੰ ਕੁਛ ਕਹਿ ਨਹੀਂ ਰਹੇ, ਉਹ ਇੱਜ਼ਤ ਕਰਦੇ ਨੇ।
ਉਹ ਸਗੋਂ ਬਲੇਮ ਇਹਨਾਂ ਦੇ, ਉਹ ਬਲੇਮ ਇਹਨਾਂ ਦੇ ਲਾਉਂਦੇ ਨੇ ਸਗੋਂ।
ਜੇ ਅਸੀਂ ਲੜਦੇ ਹੁੰਦੇ ਉਹਨਾਂ ਦੇ ਖਿਲਾਫ, ਮਾਤਾ ਨੂੰ ਗ੍ਰਿਫਤਾਰ ਕਰ ਲੈਂਦੇ ਹੋ। ਬਾਬਾ ਮਨੋਜ ਸਿੰਘ ਭੱਲੇ ਉਹਨਾਂ ਨੂੰ ਕਹਿੰਦੇ ਆ ਜਾਓ ਭਾਈ, ਤੁਹਾਡੀ ਮਾਤਾ ਨੂੰ ਤਾਂ ਛੱਡਾਂਗੇ, ਆ ਜਾਓ ਸਰੈਂਡਰ ਕਰ ਲਓ। ਉਹਨਾਂ ਨੇ ਸਰੈਂਡਰ ਕਰ ਲੈਣਾ ਸੀ ਜਾ ਕੇ ਮਾਤਾ ਨੂੰ ਛੁਡਾਉਣ ਖਾਤਰ। ਉਹ ਮਾਤਾ ਲੜਾ ਰਹੀ ਹੈ, ਹੁਕਮ ਚੱਲ ਰਿਹਾ ਉਹਦਾ, ਦਿੱਲੀ 'ਚ ਬੈਠੀ ਹੈ, ਆਪਸ ਵਿੱਚ ਤਾਂ ਇੱਕ ਨੇ ਰਲੇ ਹੋਏ। ਤੁਸੀਂ ਇਤਿਹਾਸ ਨੂੰ ਕਿਵੇਂ ਬਦਲ ਦੋਗੇ ਵੀ? ਝੂਠ ਨਾਲ ਇਤਿਹਾਸ ਬਦਲ ਹੁੰਦੇ ਹੁੰਦੇ ਨੇ। ਆ ਝੂਠ ਇੰਨਾ ਬੋਲਿਆ ਗੁਰਬਾਣੀ ਨੂੰ ਬਦਲਣ ਵਾਸਤੇ, ਹੁਣ ਫੇਰ ਠੀਕ ਕਰ ਲਿਆ ਸੀ, ਕਰ ਲਿਆ ਨਾ ਅਰਥ ਠੀਕ। ਸਿਮਰਤ ਸ਼ਾਸਤਰ ਭਗਤਾਂ ਨੇ ਫੇਰ ਠੀਕ ਕਰ ਲਿਆ ਸਭ ਕੁਝ। ਸੱਚ ਨੂੰ ਨਹੀਂ ਕੋਈ ਬਦਲ ਸਕਦਾ, ਸੱਚ ਫੇਰ ਠੀਕ ਹੋ ਜਾਂਦਾ ਹੁੰਦਾ। ਸੱਚ ਦੇ ਨਿਸ਼ਾਨ ਐਸੇ, ਸੱਚ ਦੀ ਪੈੜੇ ਐਸੀ ਨਿਸ਼ਾਨ, ਸੱਚ ਦੇ ਨਿਸ਼ਾਨ ਮਿਟਾਏ ਨਹੀਂ ਜਾ ਸਕਦੇ। ਜੋ ਸੱਚ ਪੈੜ ਪਾ ਦਿੰਦਾ, ਪੈੜ ਛੱਡ ਜਾਂਦਾ, ਉਹਨੂੰ ਨਹੀਂ ਮਿਟਾਇਆ ਜਾ ਸਕਦਾ। ਜਿਹੜੇ ਮਿਟਾਉਣ ਵਾਲੇ ਨੇ ਉਹ ਰਹਿੰਦੇ ਨਹੀਂ ਹੁੰਦੇ, ਉਹ ਆਪੇ ਮਿਟ ਜਾਂਦੇ ਨੇ। ਸੱਚ ਨੂੰ ਮਿਟਾਉਣ ਵਾਲੇ ਆਪ ਮਿਟਦੇ ਚਲੇ ਜਾਂਦੇ ਨੇ, ਸੱਚ ਨਹੀਂ ਮਿਟਿਆ ਅੱਜ ਤੱਕ। ਅਕਾਲੀ ਮਿਟ ਜਾਣਗੇ, ਮਿਟ ਗਏ, ਮਿਟ ਜਾਣਗੇ ਕੀ, ਉਹ ਤਾਂ ਮਿਟ ਗਏ, ਖਤਮ। ਸਿੱਖੀ ਛੱਡ ਜਾਣਗੇ ਇਹ ਆਉਣ ਵਾਲੇ ਸਮੇਂ 'ਚ। ਜਿਹੜਾ ਅਕਾਲੀ ਹੈ ਸਿੱਖੀ ਤੋਂ ਖਾਰਜ ਹੈ। ਅਕਾਲੀ ਕਿਸੇ ਨੇ ਕਹਾਉਣਾ ਤੱਕ ਨਹੀਂ। ਉਹ ਕਹਿੰਦੇ ਵੀ ਦੋ ਗਾਲਾਂ ਕੱਢ ਲੈ, ਚਾਰ ਜੁੱਤੀਆਂ ਮਾਰ ਲੈ, ਅਕਾਲੀ ਨਾ ਕਹਿ। ਚਾਰ ਛਿੱਤਰ ਮਾਰ ਲੈ ਤੇ ਦੋ ਗਾਲਾਂ ਕੱਢ ਲੈ, ਪਰ ਅਕਾਲੀ ਨਾ ਕਹਿ ਸਾਨੂੰ। ਕਿ ਇਹਨਾਂ ਨੇ ਇੰਨੀ ਬਦਨਾਮੀ ਕਰਾ ਲਈ। ਗੁਰੂ ਤਾਂ ਇਹਨਾਂ ਖਿਲਾਫ ਚੱਲੇ ਨੇ, ਇੰਨੀ ਗੋਲਕ ਬਰਬਾਦ ਕੀਤੀ ਹੈ ਇਹਨਾਂ ਨੇ, ਔਰ ਸਿੱਖੀ ਖਤਮ ਕਰਤੀ। ਕੋਰਟ 'ਚ ਲਿਖ ਕੇ ਦੇ ਦਿੱਤਾ ਵੀ ਸਿੱਖੀ ਹੈ ਨਹੀਂ, ਐਡਮਿਟ ਕੀਤਾ ਪੰਜਾਹ ਸਾਲ ਬਾਅਦ ਸਿੱਖੀ ਨਹੀਂ ਰਹਿਣੀ। ਤੂੰ ਭਾਵੇਂ ਨਾ ਰਹੇ, ਸਿੱਖੀ ਰਹੂਗੀ। ਸਿੱਖੀ ਤਾਂ ਹੁਣੇ ਮਜ਼ਬੂਤ ਹੋ ਗਈ, ਸਿੱਖੀ ਤਾਂ ਹੋ ਗਈ। ਤੇਰੇ ਮੂੰਹੋਂ ਗੱਲ ਨਿਕਲੀ ਤੇ ਸਿੱਖੀ ਉੱਠੀ। ਪਰਮੇਸ਼ਰ ਨੇ ਇਹਦੇ ਮੂੰਹੋਂ ਗੱਲ ਨਿਕਲੀ ਤੇ ਪਰਮੇਸ਼ਰ ਨੇ ਜਦ ਹੀ ਸੁਣ ਲਈ, ਉਹਨੇ ਦੂਈ ਚਾਬੀ ਦੂਏ ਪਾਸੇ ਘੁਮਾਤੀ, ਸਿੱਖੀ ਜਦੇ ਹੋ ਗਈ। ਔਰ ਉਹ ਸਿੱਖੀ ਦਾ ਸੇਕ ਮਾਰਦਾ ਇਹਨਾਂ ਨੂੰ, ਕੰਬਦੇ ਨੇ ਦੇਖ ਕੇ ਬਾਹਰੋਂ। ਬਾਹਰ ਜਾਣ ਨਹੀਂ ਕੋਈ ਦਿੰਦਾ, ਬਾਹਰੋਂ ਜਾਣ ਤੇ ਡਰਦੇ ਨੇ। ਹਾਂਜੀ,
ਜਉ ਗੁਰਦੇਉ ਬੁਰਾ ਭਲਾ ਏਕ।
ਜਉ ਗੁਰਦੇਉ ਬੁਰਾ ਭਲਾ ਏਕ। ਜੇ ਗਿਆਨ ਮਿਲ ਜਾਏ, ਨਾ ਕੋਈ ਬੈਰੀ ਨਾ ਹੈ ਬੇਗਾਨਾ, ਨਾ ਕੋਈ ਬੁਰਾ ਨਾ ਭਲਾ। ਬੁਰਾ ਤਾਂ ਕੋਈ ਕਰੇ ਨਹੀਂ ਸਕਦਾ, ਨਾ ਕੋਈ ਭਲਾ ਕਰ ਸਕਦਾ ਕਿਸੇ ਦਾ, ਨਾ ਕੋਈ ਬੁਰਾ ਕਰ ਸਕਦਾ। ਹੋਣਾ ਤਾਂ ਸਭ ਕੁਝ ਹੁਕਮ ਨਾਲ ਹੈ। ਇਹ ਅਗਿਆਨੀ ਆਦਮੀ ਤਾਂ ਕਰ ਸਕਦਾ, ਮੰਨ ਸਕਦਾ, ਗਿਆਨਵਾਨ ਨਹੀਂ ਮੰਨ ਸਕਦਾ ਇਹ ਗੱਲ। ਗਿਆਨਵਾਨ ਨਹੀਂ ਮੰਨ ਸਕਦਾ ਕੋਈ ਕਿਸੇ ਦਾ ਬੁਰਾ ਕਰ ਸਕਦਾ ਜਾਂ ਕੋਈ ਕਿਸੇ ਦਾ ਭਲਾ ਕਰ ਸਕਦਾ। ਭਲਾ ਸੋਚਿਆ ਜਾ ਸਕਦਾ, ਬੁਰਾ ਸੋਚਿਆ ਜਾ ਸਕਦਾ। ਬੁਰਾ ਸੋਚਣਾ ਅਪਰਾਧ ਹੈ, ਭਲਾ ਸੋਚਣਾ ਅਪਰਾਧ ਨਹੀਂ ਹੈ, ਚੰਗਾ। ਭਲਾ ਸੋਚਣਾ ਸਭ ਦਾ ਗੁਣ ਹੈ, ਬੁਰਾ ਸੋਚਣਾ ਔਗਣ। ਇਹ ਤਾਂ ਗੱਲ ਜ਼ਰੂਰ ਹੈ, ਕਰ ਕੋਈ ਨਹੀਂ ਸਕਦਾ। ਬੇਮਤਲਬ ਦਾ ਔਗਣ ਦਾਗ ਲਵਾ ਲੈਂਦਾ ਬੁਰਾ ਸੋਚ ਕੇ, ਕਰ ਫੇਰ ਵੀ ਨਹੀਂ ਹੋਣਾ ਉਹਦਾ ਬੁਰਾ ਹੈ ਨਹੀਂ ਸਾਡੇ ਸੋਚੇ ਤੇ। ਤੇ ਫਿਰ ਗਿਆਨ ਅਗਿਆਨੀ ਆਦਮੀ ਬੁਰਾ ਸੋਚਦਾ, ਗਿਆਨਵਾਨ ਬੁਰਾ ਕਿਉਂ ਸੋਚੇ? ਪਰਮੇਸ਼ਰ ਦੀ ਨਿਗਾਹ 'ਚ ਤਾਂ ਬੁਰਾ ਬਣ ਜਾਵੇ। ਬੁਰਾ ਸੋਚ ਕੇ ਆਪ ਬੁਰਾ ਬਣ ਜਾਈਦਾ, ਦੂਏ ਦਾ ਬੁਰਾ ਨਹੀਂ ਹੁੰਦਾ। ਭਲਾ ਸੋਚ ਕੇ ਭਲਾ ਬਣ ਜਾਈਦਾ। ਜਿਹੜੇ ਭਲੇ ਨੇ ਨਾ, ਜਿਹਨੂੰ ਗੁਰੂ ਅਮਰਦਾਸ ਦਾ ਖਾਨਦਾਨ ਨੂੰ ਭਲੇ ਕਹਿੰਦੇ ਨੇ, ਉਹ ਕਿਸੇ ਦਾ ਬੁਰਾ ਸੋਚਿਆ ਹੀ ਨਹੀਂ ਸੀ ਉਹਨਾਂ ਨੇ ਕਦੇ। ਉਹ ਖਾਨਦਾਨ ਨੇ ਪਿੱਛੋਂ ਲੈ ਕੇ ਉਹ ਭਲੇ ਕਹਿੰਦੇ ਤੇ ਭਲਿਆਂ ਦੇ ਘਰੇ ਭਲਾ ਪੈਦਾ ਹੋਣਾ ਸੀ। ਭਲਾ ਹੀ ਕਰਦੇ ਰਹੇ ਸਭ ਦਾ, ਸੋਚਦੇ ਵੀ ਰਹੇ, ਕਰਦੇ ਵੀ ਰਹੇ ਜਿੰਨਾ ਕੁ ਹੋ ਸਕਿਆ। ਐਵੇਂ ਨਹੀਂ ਗੁਰਿਆਈ ਪੈਦਾ ਹੋ ਗਈ ਉੱਥੇ, ਐਵੇਂ ਨਹੀਂ ਹੁੰਦਾ। ਪਿੱਛੋਂ ਕੋਈ ਕਮਾਈ ਹੁੰਦੀ ਹੈ ਤਾਂ ਹੁੰਦੀ ਹੁੰਦੀ ਹੈ। ਹਾਂਜੀ,
ਜਉ ਗੁਰਦੇਉ ਲਿਲਾਟਹਿ ਲੇਖ।
ਜਉ ਗੁਰਦੇਉ ਲਲਾਟੈ ਲੇਖ, ਜੇ ਗਿਆਨ ਮਿਲ ਜਾਏ ਇਹੀ ਤਾਂ ਮੱਥੇ ਦਾ ਲੇਖ ਹੈ ਲਲਾਟ।
ਜਉ ਗੁਰਦੇਵ ਲਲਾਟ ਹੀ ਲੇਖ।
ਉਹ ਇਹੀ ਲੇਖ ਹੈ ਲਲਾਟ, ਮੱਥੇ ਦੇ ਲੇਖ ਇਹੀ ਨੇ, ਹੋਰ ਲੇਖ ਕੀ ਨੇ? ਜਿਹਨੂੰ ਗਿਆਨ ਮਿਲ ਗਿਆ ਉਹਦੇ ਲਲਾਟ ਲੇਖ ਨੇ। ਉਹ ਮੱਥੇ ਦੇ ਜਿਹੜੇ ਲੇਖ ਨੇ, ਆ ਗਿਆਨ ਮਿਲ ਗਿਆ ਉਹਦੇ ਲਲਾਟ ਲੇਖ ਨੇ, ਹੋਰ ਕਿਹੜਾ ਦੀਂਹਦੇ ਨੇ? ਲਲਾਟੈ ਲੇਖ।
ਜਉ ਗੁਰਦੇਉ ਕੰਧ ਨਹੀਂ ਹਿਰੈ।
ਜਉ ਗੁਰਦੇਉ ਕੰਧ ਨਹੀਂ ਹਿਰੈ। ਜੋ ਗੁਰ ਜੇ ਗਿਆਨ ਮਿਲ ਜਾਣਾ, ਫਿਰ ਜਿਹੜੀ ਕੰਧ ਹੈ ਨਾ ਅੰਦਰਲੀ, ਅੰਦਰਲਾ ਸਰੀਰ ਹੈ, ਜਿਵੇਂ ਕੰਧ ਖੜ ਜਾਂਦੀ ਹੈ ਨਾ ਟਿਕ ਕੇ, ਕੰਧ ਖੜੀ ਹੁੰਦੀ ਹੈ, ਐਂ ਕੰਧ ਨੂੰ ਖੜਾ ਰਹਿੰਦਾ,
ਨਹੀਂ ਨਹੀਂ ਹਿਰੈ, ਕੰਧ ਨਹੀਂ ਹਿਰੈ, ਹਿੱਲਦੀ ਨਹੀਂ।
ਹਾਂ, ਹਿੱਲਦਾ ਨਹੀਂ ਹੈ, ਉਹ ਢਹਿੰਦਾ ਨਹੀਂ ਹੈ।
ਮਨ ਢਹਿ ਗਿਆ ਕਹਿੰਦੇ ਫਿਰ।
ਮਨ ਢਹਿ ਜਾਂਦਾ ਨਾ, ਮਨ ਢਹਿੰਦਾ ਨਹੀਂ, ਮਨ ਕੰਧ ਮੋਂ ਖੜਾ ਰਹਿੰਦਾ, ਦੀਵਾਰ ਮੋਂ ਮਨ ਡਿੱਗਦਾ ਨਹੀਂ ਹੈ, ਕੰਧ ਡਿੱਗਦੀ ਨਹੀਂ।
ਕੱਲਰ ਕੰਧ ਗਿਰੰਤ।
ਹਾਂ, ਕੱਲਰ ਵਾਲੀ ਕੰਧ ਗਿਰ ਜਾਂ ਆਪੇ ਗਿਰ ਜਾਂਦੀ ਹੈ।
ਇਹ ਨਹੀਂ ਗਿਰਦੀ।
ਜਉ ਗੁਰਦੇਉ ਦੇਹੁਰਾ ਫਿਰੈ।
ਮਨ ਜਿਹੜਾ ਹੈਗਾ, ਮਨ ਥਿਰ ਹੋ ਜਾਂਦਾ, ਗਿਰਦਾ ਨਹੀਂ ਹੈ।
ਜਉ ਗੁਰਦੇਉ ਦੇਹੁਰਾ ਫਿਰੈ।
ਜੋ ਗੁਰਦੇਵ ਦੇਹਰਾ ਫਿਰੈ, ਜੇ ਕੰਧ ਨਹੀਂ ਹਿਰੈ। ਕੰਧ ਕੀ ਹੈ? ਕੰਧਾਂ ਹੁੰਦੀਆਂ ਨੇ ਚਾਰ ਚਫੇਰੇ ਦੇਹਰੇ ਦੀਆਂ।
ਜਉ ਗੁਰਦੇਉ ਕੰਧ ਨਹੀਂ ਹਿਰੈ।
ਓਟ ਆ ਓਟ।
ਜਉ ਗੁਰਦੇਉ ਦੇਹੁਰਾ ਫਿਰੈ,
ਉਹਦਾ ਦੇਹਰਾ ਨਾ ਮਨ ਹੈ ਫਿਰ ਜਾਂਦਾ ਸਮਾਂ। ਕੰਧ ਤਾਂ ਨਹੀਂ ਢਹਿੰਦੀ, ਢਾਹ ਕੇ ਨਹੀਂ ਮੰਦਰ ਬਣਾਉਣਾ ਪੈਂਦਾ। ਕੰਧਾਂ ਢਾਹ ਕੇ ਮੰਦਰ ਨਹੀਂ ਦੁਬਾਰਾ ਬਣਾਉਣਾ ਪੈਂਦਾ।
ਦੇਹੁਰਾ ਫਿਰੈ।
ਉਹ ਬਣਿਆ ਬਣਾਇਆ ਦੇਹਰਾ ਫਿਰ ਜਾਂਦਾ, ਮਨ ਫਿਰ ਜਾਂਦਾ। ਬਣਿਆ ਬਣਾਇਆ ਮਨ ਫਿਰ ਜਾਂਦਾ। ਉਵੇਂ ਮਨ ਮੰਦਰ ਹੈ ਨਾ, ਮਨ ਮੰਦਰ ਘੁੰਮ ਜਾਂਦਾ। ਲੈ ਆਹ ਘੁੰਮਿਆ ਸੀ,
ਲਵੇ ਦਾ ਦਿਓਰਾ।
ਆਹ ਦੇਵਰਾ, ਉਹਦਾ ਨਾਮਦੇਵ ਨੇ ਦੇਵਰਾ ਇੱਟਾਂ ਦਾ ਗਾਹਾਂ। ਉਹ ਉਹਦੀ ਤਾਂ ਕੰਧ ਹਿਲ ਜੂਗੀ, ਢਹਿ ਜੂਗੀ ਦੇਵਰੇ ਦੀ। ਇਹ ਤਾਂ ਕੰਧ ਹਿਲਦੀ ਉਹਦੀ ਦੇਵਰੇ ਦੀ।
ਮਨ ਫਿਰ ਗਿਆ ਕਹਿੰਦੇ ਆਪਾਂ।
ਉਹ ਮਨ ਜਿਹੜਾ ਹੈ, ਮਨ ਜਿਹੜਾ ਮਾਇਆ ਵੱਲੋਂ ਫਿਰ ਕੇ, ਝੂਠ ਵੱਲੋਂ ਫਿਰ ਕੇ ਸੱਚ ਵਾਲਾ ਹੋ ਗਿਆ। ਝੂਠ ਵੱਲੋਂ ਮੂੰਹ ਮੋੜ ਲਿਆ, ਸੱਚ ਵੱਲ ਮੂੰਹ ਕਰ ਲਿਆ ਮਨ ਨੇ। ਸੱਚ ਦਾ ਸਾਹਮਣਾ ਨਹੀਂ ਕਰ ਸਕਦਾ ਮਨ, ਮਨ ਝੂਠਾ ਹੈ। ਮਨ ਝੂਠਾ ਜਮ ਜੋਹਿਆ। ਝੂਠਾ ਆਦਮੀ ਸੱਚ ਨੂੰ ਫੇਸ ਨਹੀਂ ਨਾ ਕਰ ਸਕਦਾ। ਪਰ ਮਨ ਜਦ ਅਡੋਲ ਹੋ ਗਿਆ, ਫਿਰ ਸੱਚ ਨੂੰ ਫੇਸ ਕਰਨ ਲੱਗ ਗਿਆ।
ਜੋ ਗੁਰਦੇਉ ਤਾਂ ਦੇਹੁਰਾ ਫਿਰੈ। ਜੋ
ਫਿਰ ਉਹ ਕਹਿੰਦਾ ਵੀ ਜੋ ਮਰਜ਼ੀ ਲੱਗੀ ਜਾਣ। ਹੁਣ ਕੰਧ ਮਾ ਹੋ ਗਿਆ। ਪਹਿਲਾਂ ਮਨ ਆਪਣਾ ਬਚਾਓ ਕਰ ਲੈਂਦਾ ਸੀ। ਜਦ ਬਾਣੀ ਦਾ ਬਾਣ ਆਉਂਦਾ ਨਾ, ਪਾਸੇ ਹੋ ਜਾਣਾ।
ਨਿਰਭੈ ਹੋ ਗਿਆ।
ਨਾ ਨਾ ਕੰਧ ਮਾ ਖੜਾ ਹੋ ਗਿਆ ਵੀ ਮਾਰੀ ਜਾ ਜਿੱਥੇ ਵੱਜਦਾ।
ਨਿਰਭੈ ਹੋ ਗਿਆ।
ਨਿਰਭੈ
ਜੋ ਗੁਰਦੇਉ ਤਾਂ ਛਾਪਰ ਛਾਈ।
ਮਰਨਾ ਕਬੂਲ ਕਰ ਲਿਆ। ਮਰਨ ਜਿਹੜਾ ਮਰਨਾ ਨਾ, ਜਾਂ ਮਰਨਾ ਹੀ ਕਬੂਲ ਹੈ, ਕੰਧ ਹੈ, ਫਿਰ ਮਾਰੀ ਜਾ ਜਿੱਥੇ ਮਰਜ਼ੀ। ਹਾਂ,
ਜਉ ਗੁਰਦੇਉ ਤਾਂ ਛਾਪਰ ਛਾਈ।
ਜਾਂ ਗੁਰਦੇਵ ਤੇ ਛਾਪਰ ਛਾਈ, ਫਿਰ ਉਹ ਛਾਵਾਂ ਕਰ ਦਿੰਦਾ ਉੱਤੇ, ਛਤਰ ਸਿਰ ਤੇ ਦੇ ਦਿੰਦਾ। ਮੇਰੇ ਮਾਥੇ ਛਤਰ ਧਰੈ, ਗਰੀਬ ਨਵਾਜ ਗੁਸਾਈਆਂ ਮੇਰਾ।
ਛਤਰ
ਮਨ ਹੈ
ਛਾਂ ਕਰ ਦਿੰਦਾ, ਆਪਣੇ ਹੱਥ ਦੀ ਛਾਂ ਕਰ ਦਿੰਦਾ ਉੱਤੇ, ਕੋਈ ਵੀ ਖਤਰਾ ਨਹੀਂ ਹੈ ਉਹਨੂੰ। ਛਾਪਰ ਛਾਈ,
ਜੋ ਗੁਰਦੇਉ
ਛਾਂ ਕਰ ਦਿੰਦਾ, ਆਪਣੀ ਛਾਂ, ਛਾਪਰ ਛਾਈ। ਹਾਂ,
ਜੋ ਗੁਰਦੇਉ ਸਹਿਜ ਨਿਕਸਾਈ।
ਜੋ ਗੁਰਦੇਵ ਜੇ ਗਿਆਨ ਮਿਲ ਜਵੇ,
ਸਹਿਜ ਨਿਕਸਾਈ
ਬਸ ਜਿਹੜੀ ਸੇਜ ਹੈ ਨਾ, ਹਿਰਦਾ ਸੇਜਾ ਜਿਹੜੀ ਹੈ ਨਾ, ਜਿਹੜਾ ਨਿਕਲਿਆ ਹੀ ਬਾਹਰ,
ਨਿਕਸਾਈ।
ਪ੍ਰਗਟ ਹੋ ਗਈ।
ਪਤਾਰ ਔਰ ਸਹਿਜ ਪ੍ਰਗਟ ਹੋ ਗਈ। ਸਹਿਜ ਸੇਜਾ ਹਿਰਦਾ, ਹਿਰਦਾ ਬਾਹਰ ਨਿਕਲ ਗਿਆ, ਅੱਡ ਹੋ ਗਿਆ ਹਿਰਦਾ ਮਾਇਆ ਤੋਂ ਵੱਖਰਾ ਹੋ ਗਿਆ, ਉੱਚਾ ਉੱਠ ਗਿਆ, ਉੱਚਾ ਉੱਠ ਗਿਆ, ਹਿਰਦਾ ਉੱਚਾ ਉੱਠ ਗਿਆ।
ਨਿਕਸਾਈ ਨਿਕਲਿਆ ਬਾਹਰ।
ਬਾਹਰ ਮਾਇਆ ਜੋ ਬਾਹਰ ਹੀ ਨਿਕਲੂ, ਮਾਇਆ ਤੋਂ ਉੱਚਾ ਉੱਠ ਗਿਆ।